ਜੋੜੋ ਮੇਰਾ ਨਾਮ ਦੂਸਰੇ ਇਸ ਨੇ ਨਾਮ ਲੱਗੇ ਆਓ ਲਾ ਲਓ ਜੀ ਕਰ ਸਭ ਜੇ ਕਿ ਕੁਸ਼ ਨਹੀਂ ਨਹੀਂ ਜੇ ਤਾਂ ਇਹ ਉੱਪਰ ਸਰਤਾ ਜੀ ਇਹ ਮੇਰੇ ਵਿਰੋਧੀ ਪਾਰਟੀਆਂ ਦੇ ਲੋਕ ਇਹ ਗੱਲ ਕਹਿ ਰਹੇ ਸੀਗੇ ਕਿ ਜੀਵਨ ਗੁਪਤਾ ਦਾ ਦੌੜ ਚ ਨਹੀਂ ਹੈ ਉਹ ਅੱਜ ਉਹਨਾਂ ਦੇ ਬੁੱਲਾਂ ਤੇ ਸਿਕੜੀ ਆਈ ਹੋਈ ਹੈ ਸਭ ਤੋਂ ਜ਼ਿਆਦਾ ਉਹਨਾਂ ਨੂੰ ਭਾਜਪਾ ਤੋਂ ਡਰ ਲੱਗ ਰਿਹਾ ਹੈ ਹੁਣ ਇਹ ਸਾਰਾ ਲੋਕਾਂ ਦਾ ਪਿਆਰ ਦੇ ਸਤਕਾ ਹੈ ਜਿੰਨਾ ਮੈਨੂੰ ਪਿਆਰ ਲੋਕਾਂ ਨੇ ਇਸ 14 ਦਿਨ ਦੀ ਕੈਂਪੇਨ 'ਚ ਦਿੱਤਾ ਹੈ ਮੇਰੇ ਆਪਣੇ ਵੀ ਮੇਰੀ ਸੋਚ ਤੋਂ ਵੀ ਪਰੇ ਆ ਕੀ ਲੱਗਦਾ ਹੈ ਬੀਜੇਪੀ ਇਸ ਵਾਰ ਕਿੰਨੇ ਵੋਟਾਂ ਨਾਲ ਜਿੱਤੇਗੀ ਦੇਖੋ ਵੋਟਾਂ ਦਾ ਦੇਖੋ ਇਹ ਤਾਂ ਮੈਂ ਕੋਈ ਨਾ ਤਾਂ ਜੋਸ਼ੀਆ ਤੇ ਨਾ ਮੈਂ ਇਸ ਵਾਰੇ ਕੁਝ ਕਹਿ ਸਕਦਾ ਪਰ ਮੈਂ ਇੰਨੀ ਗੱਲ ਜ਼ਰੂਰ ਕਹਿ ਸਕਦਾ ਕਿ 2027 ਦੀ ਤਿਆਰੀ ਵਾਸਤੇ ਬੀਜੇਪੀ ਇਤਿਹਾਸ ਵਿੱਚ ਜੰਦਾ ਹੈ ਇਹ ਮੈਂ ਕਹਿ ਸਕਦਾ ਬਿਲਕੁਲ ਕਿੰਨੇ ਤੱਕ ਦੇ ਦੇਤੇ ਲਗਾਤਾਰ ਜਿਹੜਾ ਰਾਸ਼ਨ ਹੈ ਉਹ ਵੀ ਪਕੜਿਆ ਜਾ ਰਿਹਾ ਜੀ ਦੇਖੋ ਮੈਂ ਮੈਂ ਇੱਕ ਤੁਹਾਡੇ ਮਾਧਿਅਮ ਦੇ ਨਾਲ ਅਪੀਲ ਕਰਨੀ ਚਾਹੁੰਦਾ ਤੁਸੀਂ ਵੀ ਪੰਜਾਬੀਓ ਸਾਰੇ ਮੈਂ ਵੀ ਪੰਜਾਬੀ ਆ ਇਹ ਜਿਹੜੇ ਰਾਸ਼ਨ ਵੰਡ ਕੇ ਸ਼ਰਾਬ ਵੰਡ ਕੇ ਪੈਸਾ ਵੰਡ ਕੇ ਵੋਟਾਂ ਖਰੀਦੇ ਹਨ ਜੋ ਹੋ ਗਿਆ ਹੋ ਗਿਆ ਮੈਂ ਜਨਤਾ ਲੁਧਿਆਣਾ ਪੱਛਮੀ ਦੇ ਹਲਕੇ ਦੀ ਸਾਰੀ ਜਨਤਾ ਨੂੰ ਅਪੀਲ ਕਰਦਾ ਕਿ ਸੱਚ ਨਾਲ ਖੜ ਜਿਓ ਬਸ ਤੁਸੀਂ ਝੂਠੇ ਨੂੰ ਹਰਾਓ ਜੇ ਤੁਹਾਨੂੰ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਸੱਚੀ ਹੈ ਜੇ ਤੁਹਾਨੂੰ ਲੱਗਦਾ ਕਿ ਮੋਦੀ ਜੀ ਦੀ ਸੋਚ ਪੰਜਾਬ ਨੂੰ ਅੱਗੇ ਲੈ ਕੇ ਜਾਣ ਵਾਲੀ ਹੈ ਜੇ ਤੁਹਾਨੂੰ ਲੱਗਦਾ ਹੈ ਕਿ ਜੀਵਨ ਗੁਪਤਾ ਤੁਹਾਡਾ ਪ੍ਰਤੀਨਿਧੀ ਕਰ ਸਕਦਾ ਇੱਕ ਪੰਜਾਬ ਦੀ ਸਹੀ ਸੋਚ ਤੇ ਪਹਿਰਾ ਦੇ ਸਕਦਾ ਜੇ ਮੇਰੇ ਤੇ ਭਰੋਸਾ ਹੈ ਮੇਰੇ ਮੇਰੇ ਅਚਰਣ ਤੇ ਭਰੋਸਾ ਹੈ ਤੇ ਕਿਰਪਾ ਕਰਕੇ ਕਮਲ ਦੇ ਫੁੱਲ ਨੂੰ ਵੋਟ ਪਾਓ ਔਰ ਤਾਂ ਜੋ ਪੰਜਾਬ ਦਾ ਅਗਲਾ ਜਿਹੜਾ 2027 ਦੇ ਵਿੱਚ ਚੋਣਾਂ ਹੋਣੀਆਂ ਉਸ ਦੇ ਸੁਨਹਿਰੇ ਭਵਿੱਖ ਦੀ ਨੀਂਹ ਪੱਥਰ ਰੱਖੀ ਜਾਵੇ ਤੇ ਤੁਸੀਂ ਵੋਟ ਵੀ ਪਾ ਜਾ ਰਹੇ ਤੇ ਵੋਟਰਾਂ ਨੂੰ ਵੀ ਲਈ ਦੇਖੋ ਵੋਟਰਸ ਨੂੰ ਮੇਰੀ ਇਹ ਹੀ ਅਪੀਲ ਹੈ ਜੇ ਨਾ ਸ਼ਰਾਬ ਨੂੰ ਨਾ ਨੋਟ ਨੂੰ ਪੰਜਾਬ ਦੀ ਕਿਸਮਤ ਬਦਲੇਗੀ ਅਸੀਂ ਅੱਛੀ ਸੋਚ ਲੋ ਜੇ ਅੱਛੀ ਸੋਚ ਰੱਖਾਂਗੇ ਤੇ ਪੰਜਾਬ ਦੀ ਕਿਸਮਤ ਬਦਲਣੀ ਹੈ ਨਾ ਸ਼ਰਾਬ ਵਾਲਿਆਂ ਨੂੰ ਨਾ ਨੋਟਾਂ ਵਾਲਿਆਂ ਨੂੰ ਵੋਟਾਂ ਨਾ ਪਾਈਓ ਵੋਟਾਂ ਪਾਈਓ ਸੱਚੀ ਸੋਚ ਵਾਲੇ ਬੰਦੇ ਨੂੰ ਬਸ